ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਮੇਰਾ ਪਿੰਡ ਮੇਰੇ ਖੇਤ ਵਿੱਚ। ਅੱਜ ਅਸੀਂ ਜਿਹੜਾ ਝੋਨਾ ਲਾਇਆ ਸੀ ਆਪਾਂ ਮੂੰਗੀ ਵਾਲੀ ਜਗ੍ਹਾ ਤੇ, ਇੱਥੇ ਬਾਹਰੇ ਮੂੰਗੀ ਬੀਜੀ ਸੀ, ਉਹ ਵਿੱਚ ਹੀ ਵਾਹ ਕੇ ਹਰੀ ਖਾਦ ਦਾ, ਜੋ ਕਿ ਆਪਾਂ ਹਰੀ ਖਾਦ ਪਾਈ ਸੀ, ਵਿੱਚ ਹੀ ਵਾਹੀ ਕਰੀ ਸੀ ਮੂੰਗੀ ਦੀ। ਤੇ ਅੱਜ ਉਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਈ, ਤੇ ਪ੍ਰੋਬਲਮ ਆਈ ਸਿਉਂਕ ਦੀ। ਸਿਉਂਕ ਜ਼ਿਆਦਾ ਸੀ, ਕਾਫੀ ਪ੍ਰੋਬਲਮ ਆਉਣ ਲੱਗ ਗਈ ਸੀ, ਪੱਤਾ ਵੀ ਸੁੱਕਣ ਲੱਗ ਗਿਆ ਸੀ ਝੋਨੇ ਦਾ। ਦੇਖੋ ਤੁਸੀਂ ਧਿਆਨ ਦੇ ਨਾਲ। ਤੇ ਅੱਜ ਇਹਦੇ ਵਿੱਚ ਸਿਉਂਕ ਵਾਲੀ ਦਵਾਈ ਪਾ ਰਹੇ ਹਾਂ, ਕਲੋਰੋਸੈਪਰ 50%, ਸੈਪਰਮੈਥਰਨ 5% CE। ਤੇ ਇਹਦਾ ਰਿਜ਼ਲਟ ਦੇਖਾਂਗੇ ਹੁਣ ਕੀ ਹੈ, ਦੱਸਦੇ ਨੇ, ਕਹਿੰਦੇ ਰਿਜ਼ਲਟ ਬਹੁਤ ਵਧੀਆ ਇਹਦਾ। ਇਹ ਜਿਹੜੀ ਦਵਾਈ ਆ, ਇਹ ਮਿੱਟੀ ਦੇ ਵਿੱਚ ਰਲਾ ਕੇ ਪਾ ਰਹੇ ਨੇ। ਦੇਖੋ, ਉਹ ਦੇਖੋ ਮੁੰਡੇ ਪਾ ਰਹੇ ਨੇ ਵਿੱਚ, ਕਿਉਂਕਿ ਮਿੱਟੀ ਦੇ ਵਿੱਚ ਹੀ ਸੈਟਿੰਗ ਆਉਂਦੀ ਹੈ ਇਹਦੀ, ਸਪਰੇਅ ਨਹੀਂ, ਸਪਰੇਅ ਨਾਲ ਨਹੀਂ ਸਹੀ ਹੁੰਦੀ ਇਹ। ਆਹ ਦੇਖੋ, ਮਿੱਟੀ ਦੇ ਵਿੱਚ ਰਲਾਈ ਹੋਈ ਆ। ਤਕਰੀਬਨ ਕਾਫੀ ਸਿਉਂਕ ਪੈ ਗਈ ਸੀ ਇਹਨੂੰ, ਕਿਉਂਕਿ ਮੂੰਗੀ ਦੇ ਕਾਰਨ ਕਰਕੇ, ਮੂੰਗੀ ਵਾਹੀ ਹੋਈ ਕਰਕੇ ਇਹਦੇ ਵਿੱਚ ਸਿਉਂਕ ਤਾਂ ਪੈਂਦੀ ਪੈਂਦੀ ਹੈ। ਜਿੱਥੇ ਜਿੱਥੇ ਆਪਣੀ ਮੂੰਗੀ ਬੀਜੀ ਹੋਈ ਸੀ, ਹਰੀ ਖਾਦ ਪਾਈ ਆ ਜਿੱਥੇ ਆਪਾਂ, ਤੇ ਉੱਥੇ ਤਕਰੀਬਨ ਆਪਾਂ ਸਾਰੇ ਦੇ ਵਿੱਚ ਇਹ ਅੱਜ ਸਿਉਂਕ ਵਾਲੀ ਦਵਾਈ ਪਾਈ ਆ। ਜ਼ਿਆਦਾ ਜੜ੍ਹਾਂ ਦੇ ਵਿੱਚ ਵੀ ਕਾਫੀ ਸਿਉਂਕ ਸੀ, ਤੇ ਕੱਲ੍ਹ ਚੈੱਕ ਕਰੀ ਦੀ 1 ਲੱਖ ਤਾਂ ਪੈ ਗਈ, ਪਹਿਲਾਂ ਹੈ ਨਹੀਂ ਸੀ, ਤੇ ਹੁਣ ਜ਼ਿਆਦਾ ਸਿਉਂਕ ਦੇ ਕਾਫੀ ਨਤੀਜਾ ਆ ਗਿਆ ਸੀ ਇਹਦਾ। ਕਾਫੀ ਹੱਦ ਤੱਕ ਸਿਉਂਕ ਪੈ ਚੁੱਕੀ ਸੀ ਬੂਟੇ ਨੂੰ। ਤੇ ਹੁਣ ਦੇਖਦੇ ਆ ਇਹ 2 ਦਿਨਾਂ ਦੇ ਵਿੱਚ, ਕਿਉਂਕਿ ਰਿਜ਼ਲਟ ਤਾਂ ਕਲੋਰੋ ਦਾ ਵਧੀਆ ਹੀ ਹੁੰਦਾ ਕਾਫੀ ਹੱਦ ਤੱਕ। ਵੈਸੇ ਝੋਨਾ ਹੀ ਵਧੀਆ ਖੜਾ, ਮੂੰਗੀ ਤਾਂ ਬਿਲਕੁਲ ਗਲ ਚੁੱਕੀ ਹੈ। ਦੇਖੋ, ਮੂੰਗੀ ਦਾ ਤਾਂ ਬਿਲਕੁਲ ਫੂਸ ਬਣ ਗਿਆ, ਕੁਛ ਵੀ ਨਹੀਂ ਹੈਗਾ। ਕਿਉਂਕਿ ਆਪਾਂ ਜਦੋਂ ਝੋਨਾ ਲਾਇਆ ਸੀ, ਇਹਦੇ ਵਿੱਚ ਪਾਣੀ ਬਿਲਕੁਲ ਨੋਰਮਲ ਰੱਖਿਆ ਸੀ, ਬਿਲਕੁਲ ਹੀ ਜਮਾਂ ਹੀ, ਤਾਂ ਕਿ ਇਹ ਮੂੰਗੀ ਉੱਪਰ ਨਾ ਤਿਰੇ।
ਨਹੀਂ ਤਾਂ ਫਿਰ ਜੀਰੀ ਡੁੱਬ ਵੀ ਜਾਂਦੀ ਹੈ, ਝੋਨਾ ਡੁੱਬ ਜਾਂਦਾ ਜਿਹੜੇ ਡਾਲ ਲੱਗੇ ਹੁੰਦੇ ਨੇ, ਜਾਂ ਫਿਰ ਜੇ ਜ਼ਿਆਦਾ ਪਾਣੀ ਪਾਵਾਂਗੇ ਡੁੱਬਦਾ ਵੀ ਆ ਉਹਦੇ ਨਾਲ, ਅਤੇ ਫਿਰ ਫੂਸ ਵੀ ਉੱਪਰ ਆ ਜਾਂਦਾ, ਮਰ ਜਾਂਦਾ, ਬਿਲਕੁਲ ਖਤਮ ਹੀ ਹੋ ਜਾਂਦਾ ਉੱਥੋਂ ਉਹ ਜਗ੍ਹਾ ਤੋਂ। ਆਹ ਦੇਖੋ, ਜ਼ਿਆਦਾਤਰ ਐਵੇਂ ਦੀ ਪ੍ਰੋਬਲਮ ਆਉਣ ਲੱਗ ਗਈ, ਜਿੱਦਾਂ ਆਹ ਬੂਟਾ, ਇਹ ਸਿਉਂਖ ਦੀ ਨਤੀਜੇ ਨੇ। ਬਚਤ ਰਹਿ ਗਈ, 2 ਦਿਨਾਂ ਦੇ ਵਿੱਚ ਵਿੱਚ ਹੀ ਸਿਉਂਖ ਪੈ ਗਈ ਜ਼ਿਆਦਾ। ਅਤੇ ਚਲੋ ਸੰਭਲ ਗਏ, ਸੁਬਾਹ ਤੱਕ ਠੀਕ ਹੋ ਜਾਣੀ ਆ ਇਹ, ਕਾਫੀ ਹੱਦ ਤੱਕ ਫਰਕ ਪੈ ਜਾਣਾ ਇਹਦਾ। ਬਾਕੀ ਝੋਨਾ ਦਾ ਵਧੀਆ ਖੜਾ, ਕੋਈ ਪ੍ਰੋਬਲਮ ਨਹੀਂ ਆਈ ਬਿਲਕੁਲ ਹੀ। ਸਾਨੂੰ ਲੋਕ ਕਹਿੰਦੇ ਸੀ ਵੀ ਤੁਸੀਂ ਮੂੰਗੀ ਗਲਤ ਬੀਜ ਲਈ, ਉੱਪਰ ਤੇ ਜਾਊਗਾ, ਇਹ ਖਰਾਬ ਹੋ ਜਾਊਗਾ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਅਸੀਂ।